ਮਿਸਟਰ ਡੋਨਲਡ trump ਦਾ ਇਲੈਕਸ਼ਨਸ ਦੇ ਵਿੱਚ ਮੇਨ ਮੁੱਦਾ ਜਿਹੜਾ ਉਹਨਾਂ ਨੇ ਆਪਣਾ ਰੱਖਿਆ, ਉਹ ਹੈ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਦੇ ਉੱਪਰ ਉਹਨਾਂ ਦਾ ਬਿਆਨ ਇਹ ਸੀ ਕਿ ਉਹ america ਦੇ ਵਿੱਚੋਂ 11 ਮਿਲੀਅਨ ਲੋਕ ਜਿਹੜੇ ਨੇ ਕਿ ਉਹ ਡੀਪੋਰਟ ਕਰਨਗੇ। ਉਸ ਤੋਂ ਬਾਅਦ ਬਹੁਤ ਸਾਰੀਆਂ ਰਿਪੋਰਟਸ ਆਉਣੀਆਂ ਸ਼ੁਰੂ ਹੋਈਆਂ ਕਿ ਇਹ 11 ਮਿਲੀਅਨ ਲੋਕ ਰਹਿੰਦੇ ਕਿੱਥੇ ਨੇ ਜਾਂ ਫਿਰ ਇਹ ਡਿਪੋਰਟ ਕਿਵੇਂ ਕੀਤੇ ਜਾਣਗੇ। ਮਿਸਟਰ ਡੋਨਲਡ trump ਨੇ ਇੱਥੋਂ ਤੱਕ ਗੱਲ ਕੀਤੀ ਹੈ ਜੀ, ਉਹ ਕਹਿੰਦੇ ਕਿ ਅਸੀਂ ਹੋ ਸਕਦਾ ਹੈ ਕਿ ਸਟੇਟ ਆਫ ਐਮਰਜੈਂਸੀ ਜਿਹੜੀ ਹੈ ਉਹ ਡਿਕਲੇਅਰ ਕਰੀਏ। ਉਸ ਤੋਂ ਬਾਅਦ ਆਰਮੀ ਹੈ ਜਿਹੜੀ, ਮਿਲਟਰੀ, ਉਹਨੂੰ ਵੀ ਲਗਾਇਆ ਜਾਏਗਾ ਕਿ ਉਹ ਸਾਡੀ ਮਦਦ ਕਰਨ ਤੇ 11 ਮਿਲੀਅਨ ਲੋਕ ਜਿਹੜੇ ਨੇ ਉਹ ਡੀਪੋਰਟ ਕਰਨੇ ਨੇ। ਵੈਲ, ਜੇ ਵਾਈਸ ਪ੍ਰੈਜ਼ੀਡੈਂਟ JD ਵੈਂਸ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ, ਉਹ ਕਹਿੰਦੇ ਜੀ ਮੈਕਸਿਮਮ ਜੇ ਅਸੀਂ ਡੀਪੋਰਟ ਕਰ ਸਕਦੇ ਹਾਂ ਤਾਂ 1 ਮਿਲੀਅਨ ਅ ਈਅਰ ਕਰ ਸਕਦੇ ਹਾਂ। ਵੈਲ, ਹੁਣ ਇੱਕ ਨਵੀਂ ਰਿਪੋਰਟ ਜਿਹੜੀ ਸਾਹਮਣੇ ਆਈ ਹੈ ਕਿ ਇਹ ਲੋਕ ਜਿਹੜੇ ਨੇ ਇਹ ਕਿੱਥੇ ਡੀਪੋਰਟ ਕੀਤੇ ਜਾਣਗੇ। ਹੁਣ ਕੁਝ ਲੋਕ ਤਾਂ ਅਜਿਹੇ ਨੇ ਜਿਨ੍ਹਾਂ ਨੂੰ ਉਹਨਾਂ ਦੀਆਂ ਕੰਟਰੀਜ਼ ਦੇ ਵਿੱਚ ਭੇਜਿਆ ਜਾਏਗਾ। ਜਿਹੜੀਆਂ ਕੰਟਰੀਜ਼ ਨੇ ਆਪਣੇ ਸਿਟੀਜ਼ਨਸ ਨੂੰ ਲੈਣ ਦੇ ਲਈ ਰਿਫਿਊਜ਼ ਕਰਤਾ, ਉਹਦੇ ਲਈ ਇੱਕ ਨਵਾਂ ਏਜੰਡਾ ਜਿਹੜਾ ਹੈ ਉਹ ਬਣਾਇਆ ਗਿਆ। ਹੁਣ ਇਹ ਏਜੰਡਾ ਪਹਿਲੀ ਵਾਰੀ ਨਹੀਂ ਬਣਿਆ। ਮਿਸਟਰ ਡੋਨਲਡ trump ਨੇ ਆਪਣੀ ਪਹਿਲੀ ਕਾਰਜਕਾਲ ਜਿਹੜੀ ਉਹਨਾਂ ਦੀ ਸੀਗੀ, ਉਹਦੇ ਵਿੱਚ ਵੀ ਇਹੋ ਜਿਹਾ ਕੁਝ ਕੀਤਾ ਸੀ। ਤੁਹਾਨੂੰ ਯਾਦ ਹੋਏਗਾ 2019 ਦੇ ਵਿੱਚ ਤੇ 2020 ਦੇ ਅਰਲੀ 2020 ਤੱਕ ਉਹਨਾਂ ਨੇ ਗੁਆਟੇਮਾਲਾ ਨਾਲ ਗੱਲ ਕੀਤੀ ਸੀਗੀ ਕਿ ਜਿੰਨੇ ਲੋਕ ਵੀ america ਦੇ ਵਿੱਚ ਅਸਾਈਲਮ ਅਪਲਾਈ ਕਰਨ ਆਣਗੇ, ਉਹਨਾਂ ਨੂੰ ਰਾਈਟ ਅਵੇ ਬਿਨਾਂ ਦੱਸੇ ਜਹਾਜ਼ 'ਚ ਬਿਠਾਇਆ ਜਾਏਗਾ ਤੇ ਉਹਨਾਂ ਨੂੰ ਗੁਆਟੇਮਾਲਾ ਭੇਜਿਆ ਜਾਏਗਾ ਤੇ ਉੱਥੇ ਜਾ ਕੇ ਉਹ ਅਸਾਈਲਮ ਅਪਲਾਈ ਕਰਨਗੇ, ਉੱਥੇ ਜਾ ਕੇ ਉਹ ਰਹਿ ਸਕਦੇ ਨੇ। ਹੁਣ ਐਸੇ ਤਰੀਕੇ ਦਾ ਇੱਕ ਹੋਰ ਕੰਮ ਜਿਹੜਾ ਹੈਗਾ ਉਹ ਦੁਬਾਰਾ ਤੋਂ ਕਰਿਆ ਜਾ ਰਿਹਾ। ਵੈਸੇ ਇੱਕ ਗੱਲ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦੀ ਹਾਂ, ਇਮੀਗ੍ਰੈਂਟਸ ਰਾਈਟਸ ਗਰੁੱਪ ਨੇ ਜਿਹੜੇ, ਉਹਨਾਂ ਨੇ Mr Trump ਨੂੰ ਸੂ ਕੀਤਾ ਸੀ ਤੇ ਉਹ ਲਾਅ ਸੂਟ ਹਲੇ ਵੀ ਫੈਡਰਲ ਕੋਰਟ ਦੇ ਵਿੱਚ ਪੈਂਡਿੰਗ ਹੈ। ਬਟ ਹੁਣ ਕੀ ਕੀਤਾ ਜਾ ਰਿਹਾ? ਹੁਣ ਬਹੁਤ ਸਾਰੇ ਆਈਲੈਂਡਸ, ਬਹੁਤ ਸਾਰੀਆਂ ਕੰਟਰੀਜ਼ ਜਿਹੜੀਆਂ america ਦੇ ਨੇੜੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਜਿਹਦੇ ਵਿੱਚੋਂ ਇੱਕ ਹੈ ਜੀ Bahamas, Panama, Grenada and Turks and Caicos Island। ਇਹ ਸਾਰਿਆਂ ਦੇ ਨਾਲ ਹੁਣ ਮਿਸਟਰ trump ਦੀ ਐਡਮਿਨਿਸਟ੍ਰੇਸ਼ਨ ਜਿਹੜੀ ਉਹਨਾਂ ਦੀ ਹੈ, ਉਹਨਾਂ ਦੀ ਜਿਹੜੇ ਲੋਕ ਹੈਲਪਰ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਅਸੀਂ ਲੋਕ ਡੀਪੋਰਟ ਕਰਾਂਗੇ ਜਿਹੜੇ ਲੋਕ ਆਪਦੀਆਂ ਕੰਟਰੀਜ਼ 'ਚ ਨਹੀਂ ਜਾ ਸਕਦੇ ਤੇ ਤੁਹਾਨੂੰ ਇਹ ਲੈਣੇ ਪੈਣਗੇ। ਹੁਣ ਇਹਦੇ ਵਿੱਚ ਨਾਲ ਦੀ ਨਾਲ ਵੱਡੀ ਗੱਲ ਜਿਹੜੀ ਇਹ ਹੈ ਜੀ, ਮੈਕਸੀਕੋ ਦਾ ਨਾਮ ਵੀ ਇਸ ਦੇ ਵਿੱਚ ਆਉਂਦਾ ਹੈ। ਉਹ ਕਹਿੰਦੇ ਨਾਨ ਮੈਕਸੀਕਨ ਜਿਹੜੇ ਲੋਕ ਨੇ ਉਹ ਤੁਹਾਨੂੰ ਅਸੈਪਟ ਕਰਨੇ ਪੈਣੇ ਨੇ, because ਤੁਹਾਡੀ ਕੰਟਰੀ ਦੇ ਵਿੱਚੋਂ ਸਾਰੇ ਲੋਕ ਸਾਡੇ ਤੱਕ ਆਉਂਦੇ ਨੇ। ਜਿਹੜੇ ਵੀ ਲੋਕ ਵਾਪਸ ਭੇਜੇ ਜਾ ਰਹੇ ਹੋਣਗੇ, ਉਹਨਾਂ ਨੂੰ ਤੁਹਾਨੂੰ ਲੈਣਾ ਹੀ ਪੈਣਾ। ਸੋ ਜਿਹੜੇ ਤਾਂ ਵਾਪਸ ਵੈਸੇ ਹੀ ਮੈਕਸੀਕਨ ਕੀਤੇ ਜਾਂਦੇ ਨੇ, ਉਹ ਤਾਂ ਕੋਈ ਚੁਆਇਸ ਨਹੀਂ ਹੈ, ਉਹ ਤਾਂ ਮੈਕਸੀਕੋ ਨੇ ਲੈਣੇ ਹੀ ਹੈ। ਬਟ ਜਿਹੜੇ ਨਾਨ ਮੈਕਸੀਕਨ ਲੋਕ ਨੇ, ਉਹ ਵੀ ਜਿਹੜੀ ਹੈ ਉਹ ਮੈਕਸੀਕੋ ਦੇ ਵਿੱਚ ਜਿਹੜਾ ਡੀਪੋਰਟ ਕੀਤੇ ਜਾਣਗੇ। ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਇਸ ਟਾਈਮ ਮੈਕਸੀਕੋ ਨੂੰ ਟੈਰਿਫ ਦੇ ਨਾਲ। ਉਹ ਕਹਿੰਦੇ ਜੀ ਜਾਂ ਤਾਂ ਤੁਸੀਂ ਆਪਣੇ ਜਿਹੜੇ ਹੈ ਬਾਰਡਰਸ, ਉਹਨਾਂ ਨੂੰ ਕੰਟਰੋਲ ਕਰ ਲਓ, ਜਾਂ ਫਿਰ ਇੰਨਾ ਜ਼ਿਆਦਾ ਟੈਰਿਫ ਤੁਹਾਡੇ ਤੇ ਵਧਾ ਵਧਾ ਦਿੱਤਾ ਜਾਣਾ ਹੈ 25%, ਤੇ ਉਹਦੇ ਨਾਲ ਫਿਰ ਮੈਕਸੀਕੋ ਦਾ ਸਰਵਾਈਵ ਕਰਨਾ ਔਖਾ ਹੈ। ਹੁਣ ਜਿੰਨੇ ਵੀ ਇਹ ਕੰਟਰੀਜ਼ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ ਇਕਨੋਮਿਕ ਪ੍ਰੈਸ਼ਰ ਹੈ, ਡਿਪਲੋਮੈਟਿਕ ਪ੍ਰੈਸ਼ਰ ਹੈ। ਇਹ ਸਾਰਾ ਜਿਹੜਾ ਪ੍ਰੈਸ਼ਰ ਹੈ, ਉਹ ਬਣਾ ਕੇ ਮੇਨ ਮਕਸਦ ਇਹ ਹੈ ਕਿ ਲੋਕ america ਤੋਂ ਬਾਹਰ ਕੱਢਣੇ ਨੇ। ਹੁਣ ਲੋਕਾਂ ਦੀ ਜੇ ਗੱਲ ਸੁਣੀਏ ਜਾਂ ਸੋਚੀਏ ਤਾਂ ਲੋਕ ਇੱਕ ਨਵੀਂ ਕੰਟਰੀ ਜਾਣਗੇ। ਮੰਨ ਲਓ ਕਿ ਬਹਾਮਾਸ ਦੀ ਗੱਲ ਕਰੀਏ, ਬਹਾਮਾਸ ਦਾ ਕਲਚਰ ਉਹਨਾਂ ਨੂੰ ਨਹੀਂ ਪਤਾ, ਉੱਥੇ ਦੀ ਜ਼ੁਬਾਨ ਉਹਨਾਂ ਨੂੰ ਨਹੀਂ ਪਤਾ, ਉੱਥੇ ਦੀ ਕੋਈ ਰਹਿਣ ਸਹਿਣ ਉਹਨਾਂ ਨੂੰ ਨਹੀਂ ਪਤਾ। ਔਰ ਬਹੁਤ ਸਾਰੀਆਂ ਅਜਿਹੀਆਂ ਇਹ ਕੰਟਰੀਜ਼ ਨੇ ਜਿਹੜੀਆਂ ਕਿ ਬਹੁਤ ਗਰੀਬ ਵੀ ਨੇ। ਜਿਹੜੇ ਲੋਕ america ਦਾ ਡ੍ਰੀਮ ਲੈ ਕੇ ਆਪਣੇ ਘਰੋਂ ਚੱਲੇ ਨੇ ਤੇ ਉਹਨਾਂ ਨੂੰ ਅਜਿਹੇ ਕਿਸੇ ਆਈਲੈਂਡ ਦੇ ਉੱਪਰ ਸੁੱਟਤਾ ਜਾਵੇ ਤਾਂ ਉਹ ਕੀ ਕਰਨਗੇ? ਕੋਸ਼ਿਸ਼ ਜਿਹੜੀ ਹੈ ਮਿਸਟਰ trump ਐਡਮਿਨਿਸਟ੍ਰੇਸ਼ਨ ਦੀ ਇਹ ਹੈ ਕਿ ਇਹ ਲੋਕ ਜਦੋਂ ਵਾਪਸ ਜਾਣਗੇ, ਉੱਥੇ ਜਾ ਕੇ ਤੰਗ ਹੋਣਗੇ, ਤੰਗ ਹੋ ਕੇ ਆਪਣੀਆਂ ਟਿਕਟਾਂ ਲੈਣਗੇ ਤੇ ਆਪੋ ਆਪਣੇ ਘਰੇ ਵਾਪਸ ਚਲੇ ਜਾਣਗੇ। ਲੇਕਿਨ Panama, Bahamas, Turks and Caicos Island ਜਿਹੜੇ ਹੈਗੇ ਨੇ, ਉਹਨਾਂ ਤੋਂ ਲੋਕ ਫਿਰ ਵਾਪਸ ਆਉਣ ਦੀ ਕੋਸ਼ਿਸ਼ ਵੀ ਕਰ ਸਕਦੇ ਨੇ। ਤੇ ਉਸ ਤੋਂ ਬਾਅਦ usimmigration ਹੈ ਜਿਹੜੀ, ਉਹਨਾਂ ਨੇ ਬਾਰਡਰ ਦੇ ਉੱਪਰ ਬਹੁਤ ਜ਼ਿਆਦਾ ਸਖਤੀ ਹੈ ਜਿਹੜੀ ਉਹ ਕਰ ਦੇਣੀ ਹੈ। So largest deportation operation in American history ਇਹ ਹੋਣ ਜਾ ਰਿਹਾ ਜੀ। As soon as Mr Trump Oval Office ਦੇ ਵਿੱਚ ਆਉਣਗੇ, ਉਹਨਾਂ ਨੇ ਆਉਂਦੇ ਸਾਰ ਹੀ ਇਹ deportation ਦੀਆਂ ਜਿਹੜੀਆਂ ਆਰਡਰਸ ਨੇ ਉਹ ਕਰਨੇ ਸ਼ੁਰੂ ਕਰ ਦੇਣੇ ਨੇ। ਮਿਸਟਰ trump ਦੇ ਕਾਰਜਕਾਲ ਦੇ ਵਿੱਚ ਉਹਨਾਂ ਦੇ ਐਡਮਿਨਿਸਟ੍ਰੇਟਰ ਇੱਕ ਹੈਗੇ ਨੇ, ਉਹਨਾਂ ਵੱਲੋਂ ਦੱਸਿਆ ਇਹ ਗਿਆ, ਉਹ ਕਹਿੰਦੇ ਜੀ ਪਹਿਲੇ 90 ਦਿਨ ਅਜਿਹੇ ਹੋਣੇ ਨੇ, ਤੁਹਾਨੂੰ ਬਹੁਤ ਸਾਰੀਆਂ ਬੱਸਾਂ ਨਜ਼ਰ ਆਉਣਗੀਆਂ, ਬਹੁਤ ਸਾਰੇ ਬੱਚੇ ਸਕੂਲਾਂ ਦੇ ਵਿੱਚ ਨਹੀਂ ਜਾਣਗੇ, ਬਹੁਤ ਸਾਰੇ ਬੱਚੇ ਕਿੱਥੇ ਚਲੇ ਗਏ ਤੁਹਾਨੂੰ ਇਹ ਤੱਕ ਨਹੀਂ ਪਤਾ ਲੱਗਣਾ, ਜਿਹੜੇ ਕਿ deportation ਜਿਹੜੇ ਸੈਲਸ ਨੇ ਉਹਨਾਂ ਦੇ ਵਿੱਚ ਹੋਣਗੇ। ਲੋਕਾਂ ਨੂੰ ਸਮਝ ਤੱਕ ਨਹੀਂ ਆਉਣੀ ਤੇ ਲੋਕ ਜਿਹੜੇ ਨੇ ਉਹ ਡੀਪੋਰਟ ਕਰ ਦਿੱਤੇ ਜਾਣਗੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੋ ਰਹੀਆਂ ਨੇ, ਇਹ ਕਾਫੀ ਜ਼ਿਆਦਾ ਚਿੰਤਾ ਦਾ ਵਿਸ਼ਾ ਹੈਗੀਆਂ। ਵੈਸੇ ਇੱਕ ਗੱਲ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਹ ਕਹਿੰਦੇ ਜੀ ਅਸੀਂ ਇੱਕ ਵੀਕ ਦੇ ਵਿੱਚ ਵਿੱਚ, ਇੱਕ ਵੀਕ ਦੇ ਵਿੱਚ ਵਿੱਚ ਅਸੀਂ ਅਰੈਸਟ ਵੀ ਕਰਾਂਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਡੀਪੋਰਟ ਵੀ ਕਰ ਦਿਆਂਗੇ। ਬਹਾਮਾਸ ਦੀ ਸਰਕਾਰ ਹੈ ਜਿਹੜੀ, ਉਹਨਾਂ ਨੇ ਫਰਮਲੀ ਇਹ ਸਾਰੀ ਜਿਹੜੀ ਆਫਰ ਹੈ ਇਹਨੂੰ ਰਿਜੈਕਟ ਕੀਤਾ। ਉਹ ਕਹਿੰਦੇ ਜੀ ਅਸੀਂ ਥਰਡ ਵਰਲਡ ਕੰਟਰੀਜ਼ ਦੇ ਕੋਈ ਸਿਟੀਜ਼ਨਸ ਜਿਹੜੇ ਨੇਗੇ, ਕੋਈ ਡਿਪੋਰਟੀਜ਼ america ਦੇ ਵਾਪਸ ਨਹੀਂ ਲੈਣੇ। ਲੇਕਿਨ ਸਮਟਾਈਮਸ ਇਕਨੋਮਿਕਸ ਤੇ ਪੋਲੀਟੀਕਲ ਡਿਪਲੋਮੈਟਿਕ ਪ੍ਰੈਸ਼ਰ ਇੰਨਾ ਹੋ ਜਾਂਦਾ ਹੈ ਕਿ ਛੋਟੀਆਂ ਕੰਟਰੀਜ਼ ਜਿਹੜੀਆਂ ਨੇ, ਉਹਨਾਂ ਦੀਆਂ ਸਰਕਾਰਾਂ ਨਾ ਤਾਂ ਕੁਝ ਕਰ ਸਕਦੀਆਂ ਨੇ, ਨਾ ਹੀ ਕੁਝ ਸੋਚ ਸਕਦੀਆਂ ਨੇ।
ਸੋ ਇਹਦੇ ਵਿੱਚ ਹੁਣ ਹੋਏਗਾ ਕੀ, ਕਿਹਾ ਨਹੀਂ ਜਾ ਸਕਦਾ ਹੈਗਾ, ਲੇਕਿਨ Jason Hauser, former chief of staff for Immigration and Custom Enforcement, ਉਹਨਾਂ ਦੀ ਇਹ 90 ਦਿਨਾਂ ਦੀ ਜਿਹੜੀ ਸਟੇਟਮੈਂਟ ਹੈ, ਉਹਨਾਂ ਨੇ ਕਿਹਾ ਹੈ, ਕਹਿੰਦੇ first 90 days will be hell. ਸੋ ਉਹਨਾਂ ਨੇ ਬਹੁਤ ਜ਼ਿਆਦਾ ਇਹਦੀ ਵੱਖਰੀ ਪਿਕਚਰ ਸਾਹਮਣੇ ਦਿੱਤੀ ਹੈ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋ ਰਿਹਾ, ਜ਼ਰੂਰ ਤੁਹਾਡੇ ਤੱਕ ਲੈ ਕੇ ਆਵਾਂਗੇ। ਨਾਲ ਅਸੀਂ ਚਾਹੁੰਦੇ ਹਾਂ ਕਿ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਈਜ਼ੀਲੀ ਪਹੁੰਚ ਕਰ ਸਕੀਏ।